ਚਾਵਲਾ ਸਾਹਿਬ, ਪੰਜਾਬ ਸਰਕਾਰ ਇੱਕ ਵਾਰ ਫਿਰ ਹੁਸ਼ਿਆਰਪੁਰ ਜ਼ਿਲ੍ਹੇ ਦੇ ਟੁਕੜੇ ਕਰਨ ਜਾ ਰਹੀ ਹੈ, ਕਿੱਦਾਂ ਦੇਖਦੇ ਹੋ?
ਦੇਖੋ, ਪੰਜਾਬ ਸਰਕਾਰ ਜਿਹੜਾ ਹੈ ਇੱਕ ਗਲਤ ਕਦਮ ਚੁੱਕਣ ਜਾ ਰਹੀ ਹੈ ਕਿ ਹੁਸ਼ਿਆਰਪੁਰ ਦੇ ਜ਼ਿਲ੍ਹੇ ਨੂੰ ਛੋਟਾ ਕਰਕੇ ਦੂਸਰੇ ਜ਼ਿਲ੍ਹੇ ਬਣਾਉਣ ਦੀ ਗੱਲ। ਅੱਜ ਉਹਦੇ ਸੰਬੰਧ ਵਿੱਚ ਬਾਰ ਐਸੋਸੀਏਸ਼ਨ ਹੁਸ਼ਿਆਰਪੁਰ ਨੇ ਇਹਦੇ ਵਿਰੋਧ ਦੇ ਵਿੱਚ ਜਿਹੜਾ ਇੱਥੇ ਕਾਰਜਕ੍ਰਮ ਰੱਖਿਆ ਔਰ ਅਸੀਂ ਉਹਨਾਂ ਦਾ ਸਮਰਥਨ ਦੇਣ ਲਈ ਉਹਨਾਂ ਨੂੰ ਅਸੀਂ ਇੱਥੇ ਆਏ ਹਾਂ। ਔਰ ਜਿੱਥੇ ਇੱਕ ਪਾਸੇ ਤਾਂ ਸਰਕਾਰ ਆਪਣੇ ਜਿਹੜੇ ਆ ਪੰਜਾਬ ਨੂੰ ਕਰਜ਼ਾਈ ਕਰੀ ਜਾਂਦੀ ਹੈ ਔਰ ਦੂਸਰੇ ਉਹਨਾਂ ਦੇ ਕੋਲ ਜਿੱਥੇ ਲੋੜੀਂਦੀਆਂ ਖਰਚੇ ਕਰਨ ਦੀ ਲੋੜ ਹੈ, ਉੱਥੇ ਤਾਂ ਖਰਚੇ ਕੀਤੇ ਨਹੀਂ ਜਾ ਰਹੇ। ਔਰ ਇਹਦੇ ਨਾਲ ਜਿਹੜੇ ਖਰਚੇ ਵਧਣੇ ਆ, ਕਿਉਂਕਿ ਬਹੁਤ ਵੱਡਾ ਸਟਰਕਚਰ ਨਵਾਂ ਸਿਰੋਂ ਪੂਰੇ ਜ਼ਿਲ੍ਹੇ ਦਾ ਸਟਰਕਚਰ ਸੈਟਅਪ ਕਰਨਾ ਪੈਂਦਾ ਹੈ ਔਰ ਉਹਨਾਂ ਲਈ ਬਿਲਡਿੰਗਾਂ ਬਣਾਉਣੀਆਂ ਪੈਂਦੀਆਂ, ਬੜਾ ਇਨਫਰਾਸਟ੍ਰਕਚਰ ਦਾ ਖਰਚਾ ਹੁੰਦਾ। ਜਦ ਸਰਕਾਰ ਕੋਲ ਪੈਸੇ ਹੀ ਹੈ ਨਹੀਂ, ਤਾਂ ਫਿਰ ਇਹਨਾਂ ਦੇ ਚੀਜ਼ਾਂ ਦੇ ਵਿੱਚ ਕਾਹਦੇ ਲਈ ਫਾਲਤੂ ਦੇ ਖਰਚੇ ਕਰਨੇ? ਬਾਕੀ ਜੇ ਜ਼ਿਲ੍ਹਾ ਬਣਾਉਣਾ ਵੀ ਹੈ ਤੇ ਸਾਨੂੰ ਜ਼ਿਲ੍ਹਾ ਬਣਾਉਣ ਦੇ ਉੱਤੇ ਕੋਈ ਇਤਰਾਜ਼ ਨਹੀਂ। ਸਾਨੂੰ ਇਤਰਾਜ਼ ਹੈ ਕਿ ਇਹ ਹੁਸ਼ਿਆਰਪੁਰ ਨੂੰ ਜ਼ਿਲ੍ਹਾ ਛੋਟਾ ਕਰਨਾ, ਕਿਉਂਕਿ ਜਿਹੜੀ ਸਰਕਾਰ ਹਮੇਸ਼ਾ ਲੋਕਤੰਤਰ ਦੀ ਸਰਕਾਰ ਹੁੰਦੀ ਹੈ, ਲੋਕਾਂ ਦੀ ਆਵਾਜ਼ ਹੁੰਦੀ, ਲੋਕਾਂ ਦੇ ਹਿੱਤਾਂ ਦੇ ਲਈ ਕੰਮ ਕਰਨਾ ਉਹਨਾਂ ਦਾ ਫਰਜ਼ ਹੁੰਦਾ ਹੈ। ਔਰ ਜੇ ਹੁਸ਼ਿਆਰਪੁਰ ਦੇ ਲੋਕ ਉਹਨਾਂ ਨੂੰ ਇਸ ਚੀਜ਼ ਹੁਸ਼ਿਆਰਪੁਰ ਨੂੰ ਛੱਡਣਾ ਨਹੀਂ ਚਾਹੁੰਦੇ, ਗੜ੍ਹਸ਼ੰਕਰ ਦੇ ਲੋਕ ਹੁਸ਼ਿਆਰਪੁਰ ਦੇ ਨਾਲ ਰਹਿਣਾ ਚਾਹੁੰਦੇ ਆ, ਤਾਂ ਫਿਰ ਇਹ ਜਿਹੜੀ ਹੈ ਇਸ ਤਰ੍ਹਾਂ ਦਾ ਕਦਮ ਚੁੱਕਣਾ ਲੋਕਤੰਤਰ ਦੇ ਨਾਲ ਹੀ ਖਿਲਵਾੜ ਹੋਏਗਾ, ਲੋਕਤੰਤਰ ਦੀ ਹੱਤਿਆ ਹੋਏਗੀ। ਸੋ ਅਸੀਂ ਸਰਕਾਰ ਦੇ ਨੂੰ ਅਪੀਲ ਕਰਾਂਗੇ ਕਿ ਹੁਸ਼ਿਆਰਪੁਰ ਦੇ ਲੋਕਾਂ ਦਾ ਜਿਹੜਾ ਹਿੱਤਾਂ ਦਾ ਖਿਆਲ ਰੱਖਦੇ ਹੋਏ ਇਹ ਜਿਹੜਾ ਹੁਸ਼ਿਆਰਪੁਰ ਨੂੰ ਜ਼ਿਲ੍ਹੇ ਨੂੰ ਛੋਟਾ ਕਰਨ ਦੀ ਸੋਚ ਜਿਹੜੀ ਆ, ਉਹਨੂੰ ਖਾਰਜ ਕਰਨ।
ਕਿਸੇ ਟਾਈਮ ਤੇ ਸਭ ਤੋਂ ਵੱਡਾ ਜ਼ਿਲ੍ਹਾ ਹੁਸ਼ਿਆਰਪੁਰ ਮੰਨਿਆ ਜਾਂਦਾ ਸੀ, ਪਰ ਹੁਣ ਦੇਖਿਆ ਜਾਵੇ ਤਾਂ ਕੱਟ ਕੱਟ ਕੇ ਛੋਟਾ ਰਹਿ ਗਿਆ।
ਪੰਜਾਬ ਦੇ ਦੋ ਜ਼ਿਲ੍ਹੇ ਬਹੁਤ ਵੱਡੇ ਹੁੰਦੇ ਸੀ, ਇੱਕ ਫਿਰੋਜ਼ਪੁਰ ਤੇ ਇੱਕ ਹੁਸ਼ਿਆਰਪੁਰ। ਅੱਜ ਸਭ ਤੋਂ ਛੋਟੇ ਜ਼ਿਲ੍ਹੇ ਜਿਹੜੇ ਆ, ਇਹ ਬਣਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਔਰ ਮੈਨੂੰ ਨਹੀਂ ਪਤਾ ਕਿ ਇਹਦੇ ਚੋਂ ਉਹਨਾਂ ਨੂੰ ਕੀ ਐਕਸਟਰਾ ਕੀ ਮਿਲੇਗਾ, ਮੈਨੂੰ ਉਹਦੇ ਬਾਰੇ ਤਾਂ ਖੈਰ ਨੌਲੇਜ ਨਹੀਂ ਹੈ। ਪਰ ਸਾਨੂੰ ਤਾਂ ਇਹ ਹੈ ਕਿ ਵੀ ਜੇ ਲੋਕਾਂ ਦੀ ਆਵਾਜ਼ ਜਿਹੜੀ ਆ, ਅਸੀਂ ਲੋਕਾਂ ਦੇ ਜਨ ਪ੍ਰਤੀਨਿਧੀ ਹਾਂ, ਲੋਕਾਂ ਦੇ ਲਈ ਕੰਮ ਕਰਦੇ ਹਾਂ। ਸਾਡੀ ਰਾਜਨੀਤਿਕ ਜਿਹੜੀਆਂ ਕਾਰਗੁਜ਼ਾਰੀਆਂ ਆ, ਉਹ ਲੋਕ ਹਿੱਤਾਂ ਦੇ ਵਿੱਚ ਆ ਔਰ ਹੁਸ਼ਿਆਰਪੁਰ ਦੇ ਵਾਸੀ ਹੋਣ ਦੇ ਨਾਲ ਸਾਡਾ ਹੁਸ਼ਿਆਰਪੁਰ ਦੇ ਲੋਕਾਂ ਨਾਲ ਖੜ੍ਹਾ ਹੋਣਾ ਸਾਡਾ ਫਰਜ਼ ਬਣਦਾ ਹੈ। ਸੋ ਅਸੀਂ ਹੁਸ਼ਿਆਰਪੁਰ ਦੇ ਲੋਕਾਂ ਦੇ ਨਾਲ ਖੜ੍ਹੇ ਹਾਂ, ਪੂਰੀ ਤਰ੍ਹਾਂ ਡਟ ਕੇ ਖੜ੍ਹੇ ਹਾਂ।
ਹਾਂਜੀ ਪ੍ਰਧਾਨ ਜੀ, ਅੱਜ ਮੰਗ ਪੱਤਰ ਦੇਣ ਆਏ ਹੋ?
ਹਾਂਜੀ, ਅਸੀਂ ਇੱਕ ਮੈਮੋਰੰਡਮ ਡੀਸੀ ਸਾਹਿਬ ਨੂੰ ਦੇ ਕੇ ਆਏ ਹਾਂ ਜੀ। ਜਿਵੇਂ ਸਰਕਾਰ ਪ੍ਰਪੋਜ਼ ਕਰ ਰਹੀ ਆ ਵੀ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਣਾ, ਉਹ ਜ਼ਿਲ੍ਹਾ, ਉਹਦੇ ਜ਼ਿਲ੍ਹੇ ਵਿੱਚ ਸਾਡੇ ਹੁਸ਼ਿਆਰਪੁਰ ਦੇ ਏਰੀਏ ਨੂੰ ਕੱਟ ਕੇ ਐਡ ਕਰਨਾ ਚਾਹੁੰਦੇ ਆ, ਜਿਹਦਾ ਅਸੀਂ ਸਖਤ ਵਿਰੋਧ ਕਰਦੇ ਹਾਂ। ਅਸੀਂ ਇਸ ਗੱਲ ਦਾ ਵਿਰੋਧ ਨਹੀਂ ਕਰਦੇ ਵੀ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਨਾ ਬਣਾਓ, ਅਸੀਂ ਇਹ ਕਹਿੰਦੇ ਹਾਂ ਵੀ ਜਿਹੜਾ ਹੁਸ਼ਿਆਰਪੁਰ ਦੀ ਕੱਟ ਕਟਾਵਾ ਇਹ ਨਾ ਕਰੋ। ਜਿਸ ਤਰ੍ਹਾਂ ਜੇ ਤੁਸੀਂ ਪਠਾਨਕੋਟ, ਮਲੇਰਕੋਟਲਾ, ਜਿੰਨਾ ਜਿੰਨਾ ਏਰੀਆ ਉਹਨਾਂ ਕੋਲ ਸੀਗਾ, ਉਹਨੇ ਏਰੀਏ ਨਾਲ ਉਹ ਜ਼ਿਲ੍ਹੇ ਬਣਾਤੇ ਆ, ਇਸ ਤਰ੍ਹਾਂ ਹੀ ਤੁਸੀਂ ਅਨੰਦਪੁਰ ਸਾਹਿਬ ਨੂੰ ਵੀ ਬਣਾ ਦਿਓ। ਜਾਂ ਸਾਡੀ ਇੱਕ ਸੁਜੈਸ਼ਨ ਸਰਕਾਰ ਨੂੰ ਹੈ ਵੀ ਤੁਸੀਂ ਦੋ ਸ਼ਹਿਰ ਉੱਥੇ ਜਿਹੜੇ ਲਾਗੇ ਆ, ਜਿਵੇਂ ਰੋਪੜ ਆ, ਰੋਪੜ ਦਾ ਨਾਂ ਬਦਲ ਕੇ ਅਨੰਦਪੁਰ ਸਾਹਿਬ ਕਰ ਦਿਓ, ਉਹਨਾਂ ਦੋਨਾਂ ਨੂੰ ਬਣਾ ਦਿਓ। ਮਤਲਬ ਹੁਸ਼ਿਆਰਪੁਰ ਦਾ ਜਿਹੜਾ ਕੱਟ ਕਟਾਵਾ, ਇਹ ਤਾਂ ਲੋਕਾਂ ਦੇ ਹਿੱਤ 'ਚ ਵੀ ਨਹੀਂ, ਲੋਕ ਹਿੱਤ 'ਚ ਵੀ ਨਹੀਂ ਹੈ, ਕਿਉਂਕਿ ਜਿੱਥੇ ਹੁਸ਼ਿਆਰਪੁਰ ਨੂੰ ਗੜ੍ਹਸ਼ੰਕਰ ਤੋਂ ਲੋਕ 1 ਘੰਟੇ 'ਚ ਅਪਰੋਚ ਕਰ ਲੈਂਦੇ ਆ, ਉੱਥੇ ਘੱਟੋ ਘੱਟ 1.75, 2 ਘੰਟੇ ਲੱਗਣਗੇ। ਇਦਾਂ ਹੀ ਜਿਵੇਂ ਜੀਜੂ ਦਾ ਏਰੀਆ, ਚੱਬੇਵਾਲ ਦਾ ਏਰੀਆ, ਜਿੱਥੋਂ ਲੋਕ ਹੁਸ਼ਿਆਰਪੁਰ ਲਈ 15-20 ਮਿੰਟ ਲਈ ਆਲੇ, ਕੀ ਉਹ 2-2 ਘੰਟੇ ਕਰਕੇ ਸਫ਼ਰ ਕਰਨ ਜਾਣਗੇ? ਸਰਕਾਰਾਂ ਇਸ ਪਾਸੇ ਸੋਚਦੀਆਂ ਕਿਉਂ ਨਹੀਂ ਵੀ ਇਹ ਜਿਹੜਾ ਫੈਸਲਾ ਸਿਰਫ ਆਪਣੀ ਰਾਜਨੀਤੀ ਲਈ ਕੋਈ ਐਸਾ ਫੈਸਲਾ ਲੈਣਾ ਜਿਹਦੇ ਲਈ ਤੁਸੀਂ ਲੋਕਾਂ ਨੂੰ ਖੱਜਲ ਖਰਾਬ ਕਰੋ। ਅਸੀਂ ਇਸ ਨੂੰ ਬਿਲਕੁਲ ਟੋਲਰੇਟ ਨਹੀਂ ਕਰਾਂਗੇ, ਇਸ ਦੇ ਖਿਲਾਫ ਜਿੰਨਾ ਵੀ ਸੰਘਰਸ਼ ਕਰਨਾ ਪਿਆ ਕਰਾਂਗੇ।
बहुत ज़्यादा रोष है होशियारपुर निवासियों में और डिस्ट्रिक्ट बार एसोसिएशन ने इसका लीड लिया है, नेतृत्व शुरू किया है इस संघर्ष का। पहले भी ऐसे अटैम्प्ट हुए हैं पिछली बेअंत सिंह सरकार के समय। उस समय नवां शहर बनाते समय गढ़शंकर को उसमें ऐड करने की कोशिश की गई थी, लेकिन होशियारपुर वासियों के संघर्ष के कारण वो रोक बंद करना पड़ा। उसमें भी बार ने ही नेतृत्व किया था। और होशियारपुर निवासी अब कभी सहन नहीं करेंगे कि उनके ज़िले को और काटा छांटा जाए, क्योंकि पहले ही हिमाचल में ऊना ज़िला जा चुका है, तहसील जा चुकी है, ऊना ज़िला बन चुका है वहाँ। इधर होशियारपुर में इधर बलाचौर का सारा हिस्सा काट कर नवां शहर में लगाया, उससे पहले रोपड़ में कुछ हिस्सा लगाया गया था। सो इससे होशियारपुर की सांस्कृतिक पहचान ख़त्म होगी और यहाँ के कारोबार पर बहुत बड़ा असर पड़ेगा। इसलिए दलगत नीति से ऊपर उठकर सभी पार्टियां को हम आह्वान करते हैं कि वो इस संघर्ष में आएँ और काफ़ी नुमाइंदे उनके आए भी हैं और इस संघर्ष को तब तक खींचा जाएगा जब तक हमें सफलता नहीं मिलती और होशियारपुर का जो एरिया है इंटैक्ट नहीं रहता। अगर इसको काटने छांटने की कोशिश की गई तो संघर्ष और भी सख्त किया जाएगा।
ਵੱਡਾ ਜ਼ਿਲ੍ਹਾ ਦਿੱਤੀ, ਕੱਟ ਕੱਟ ਕੇ ਛੋਟਾ ਕਰਤਾ, ਹੁਣ ਫੇਰ ਕੱਟਿਆ ਜਾ ਰਿਹਾ।
ਦੇਖੋ, ਇੱਕ ਪ੍ਰਪੋਜ਼ਲ ਸਾਡੇ ਵੀ ਨੌਲੇਜ 'ਚ ਆਇਆ ਤੁਹਾਡੇ ਪ੍ਰੈਸ ਬੰਧੂਆਂ ਦੇ ਥਰੂ ਜਾਂ ਸੋਸ਼ਲ ਮੀਡੀਆ ਦੇ ਥਰੂ ਕਿ ਸ਼੍ਰੀ ਅਨੰਦਪੁਰ ਸਾਹਿਬ ਨੂੰ ਪੰਜਾਬ ਸਰਕਾਰ ਜ਼ਿਲ੍ਹਾ ਬਣਾਉਣਾ ਚਾਹੁੰਦੀ ਹੈ ਜਾਂ ਕੋਸ਼ਿਸ਼। ਆਪਾਂ ਵੀ ਵਕੀਲ ਭਾਈਚਾਰੇ ਵੱਲੋਂ ਇੰਡੀਵਿਜੂਅਲ ਤੌਰ ਤੇ ਐਜ਼ ਸਲੂਟ ਕਰਦੇ ਹਾਂ ਪੰਜਾਬ ਗਵਰਨਮੈਂਟ ਨੂੰ, ਜੇ ਵਾਕਈ ਉਹਨਾਂ ਨੇ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਣਾ, ਠੀਕ ਹੈ। ਧਾਰਮਿਕ ਆਸਥਾਵਾਂ ਨਾ ਸਿਰਫ ਉੱਥੇ ਇੱਕ ਲੋਕ ਤਾਂ ਕਹਿੰਦੇ ਨਾ ਸਿੱਖੀਜ਼ਮ ਦੀਆਂ ਧਾਰਮਿਕ, ਸਿੱਖੀਜ਼ਮ ਮਤਲਬ ਹਿੰਦੂ ਸਿੱਖ ਯਾਰ ਇੱਕੋ ਹੀ ਚੀਜ਼ ਹੈ, ਕੋਈ ਉਹਦੇ 'ਚ ਭਾਈਚਾਰੇ ਦੀਆਂ ਭਾਵਨਾਵਾਂ ਅਨੰਦਪੁਰ ਸਾਹਿਬ ਨਾਲ, ਸ਼੍ਰੀ ਅਨੰਦਪੁਰ ਸਾਹਿਬ ਨਾਲ ਜੁੜੀ ਦੀਆਂ, ਅੱਛੀ ਗੱਲ ਹੈ। ਪਰ ਦੂਸਰਾ ਸਵਾਲ ਜਿਹਦੇ ਤੇ ਦੁੱਖ ਪ੍ਰਗਟ ਹੁੰਦਾ, ਜਿਹਦੇ ਕਰਕੇ ਅੱਜ ਅਸੀਂ ਇਕੱਠੇ ਹੋਏ ਹਾਂ ਹੁਸ਼ਿਆਰਪੁਰ 'ਚ, ਤੁਸੀਂ ਦੇਖਿਆ ਨਾ ਸਿਰਫ ਵਕੀਲ ਭਾਈਚਾਰਾ, ਸੋਸ਼ਲ ਆਰਗੇਨਾਈਜੇਸ਼ਨ, ਪੋਲੀਟੀਕਲ ਆਰਗੇਨਾਈਜੇਸ਼ਨ, ਉਹਦਾ ਕਾਰਨ ਹੈ ਕਿ ਹੁਸ਼ਿਆਰਪੁਰ, ਤੁਸੀਂ ਪੂਰੇ ਪੰਜਾਬ ਦੇ ਜ਼ਿਲ੍ਹੇ ਦੇਖ ਲਓ, ਜੇ ਪੁਰਾਣੇ ਜ਼ਿਲ੍ਹਿਆਂ 'ਚ ਗੱਲ ਕਰਨੀ, Hoshiarpur is one of them, ਉਹਨਾਂ 'ਚੋਂ ਇੱਕ ਹੈ। ਪਰ ਹੁਸ਼ਿਆਰਪੁਰ ਨੂੰ ਕੱਟਦੇ ਕੱਟਦੇ ਅੱਜ ਜੇ ਤੁਸੀਂ ਕੰਪੈਰੀਜ਼ਨ ਕਰੋਗੇ ਤੇ ਹੁਸ਼ਿਆਰਪੁਰ ਸ਼ਾਇਦ ਕੁਝ ਨਵੇਂ ਜ਼ਿਲ੍ਹੇ ਜਿਹੜੇ ਬਣੇ ਆ ਉਹਨਾਂ ਵਰਗਾ ਇੱਕ ਛੋਟਾ ਜਿਹਾ ਜ਼ਿਲ੍ਹਾ ਬਣ ਕੇ ਰਹਿ ਗਿਆ।
ਰੋਪੜ ਬਣਿਆ, ਹੁਸ਼ਿਆਰਪੁਰ ਕੱਟਤਾ। ਸ਼ਹੀਦ ਭਗਤ ਸਿੰਘ ਨਗਰ ਨਵਾਂ ਸ਼ਹਿਰ ਜਿਹਨੂੰ ਆਪਾਂ ਬੋਲਦੇ ਹਾਂ, ਉਹ ਬਣਿਆ, ਹੁਸ਼ਿਆਰਪੁਰ ਕੱਟਤਾ। ਇੱਧਰ ਪਠਾਨਕੋਟ ਜ਼ਿਲ੍ਹਾ ਬਣਿਆ, ਹੁਸ਼ਿਆਰਪੁਰ ਕੱਟਤਾ, ਮੁਕੇਰੀਆਂ ਵਾਲੀ ਸਾਈਡ ਤੋਂ ਕਾਫੀ ਪਿੰਡ ਵਗੈਰਾ। ਤੇ ਇਹ ਹਾਊ ਲੌਂਗ? ਠੀਕ ਹੈ, ਸਾਡੇ ਜਿਹੜੇ ਵੱਡੇ ਹੋਣਗੇ ਉਹਨਾਂ ਨੇ ਆਪਣੇ ਟਾਈਮ ਸੰਘਰਸ਼ ਕੀਤਾ ਹੋਏਗਾ, ਅਸੀਂ ਵੀ ਉਸ ਸੰਘਰਸ਼ ਦੇ ਵਿੱਚ ਅੱਜ ਇਹਦੇ 'ਚ ਕੋਈ ਵਕੀਲ ਦਾ ਜਾਂ ਡਾਕਟਰਸ ਦਾ ਜਾਂ ਕਿਸੇ ਇੱਕ ਪ੍ਰੋਫੈਸ਼ਨ, ਇੱਕ ਆਰਗੇਨਾਈਜੇਸ਼ਨ ਜਾਂ ਇੱਕ ਦੁਕਾਨਦਾਰ ਦਾ ਨੁਕਸਾਨ ਨਹੀਂ। ਇਹਦੇ 'ਚ ਜਦੋਂ ਜ਼ਿਲ੍ਹਾ ਟੁੱਟਦਾ, ਜ਼ਿਲ੍ਹੇ 'ਚ ਉਹ ਅੰਗ ਕੱਟੇ ਜਾਂਦੇ, ਇੱਕ ਸਰੀਰ ਦੇ ਅੰਗ ਦੀ ਤਰ੍ਹਾਂ ਇੱਕ ਕਿਸੇ ਦੀ ਉਂਗਲ ਕੱਟਦੇ ਹੋ ਤੁਸੀਂ, ਕਹੋ ਜੀ ਬਾਕੀ ਸਰੀਰ ਤਾਂ ਤੇਰਾ ਖੜਾ ਹੀ ਹੈ। ਉਹੀ ਹਿਸਾਬ ਕਿਤਾਬ ਹੈ ਕਿ ਇੱਕ ਉਂਗਲ ਦਾ ਵੀ ਓਨਾ ਹੀ ਰੋਲ ਹੈ ਹਰ ਚੀਜ਼ ਦਾ। ਪਹਿਲੇ ਜਿਹੜਾ ਜ਼ਿਲ੍ਹਾ ਕਿੱਥੇ ਕਾਂਗੜੇ ਤੋਂ ਅੱਗੇ, ਕਿੱਥੇ ਰੋਪੜ ਤੋਂ ਅੱਗੇ ਹੁਸ਼ਿਆਰਪੁਰ ਜ਼ਿਲ੍ਹਾ, ਜਦੋਂ ਹਰ ਟਾਈਮ 'ਚ ਹੁਸ਼ਿਆਰਪੁਰ ਨੂੰ ਕੱਟ, ਹੁਸ਼ਿਆਰਪੁਰ ਨੂੰ ਕੱਟ। ਬਟ ਹੁਣ ਐਤਕੀ ਮੈਨੂੰ ਲੱਗਦਾ ਪਬਲਿਕ ਟੋਲਰੇਟ ਕਰਨ ਦੇ ਮੂਡ 'ਚ ਨਹੀਂ ਹੈ। ਅਨੰਦਪੁਰ ਸਾਹਿਬ ਲਈ ਪਬਲਿਕ ਹਮੇਸ਼ਾ ਨਤਮਸਤਕ ਹੈ, ਜ਼ਿਲ੍ਹਾ ਬਣਾਉਂਦੇ ਹੋ, ਬਹੁਤ ਖੁਸ਼ੀ ਵਾਲੀ ਗੱਲ ਹੈ, ਬਟ ਹੁਸ਼ਿਆਰਪੁਰ ਨੂੰ ਤੁਸੀਂ ਹੋਰ ਕੱਟੋਗੇ ਤੇ ਇਹ ਸੰਘਰਸ਼ ਮੇਰਾ ਖਿਆਲ ਹੋਰ ਤੇਜ਼ ਰੂਪ ਰਹੇਗਾ।
कितना देर बलि Hoshiarpur की दी है?
ਦੇਖੋ ਬਲੀ ਮੈਂ ਤਾਂ ਖੁਦ ਕਹਿ ਰਿਹਾ, ਬਲੀ ਦੇਖੋ ਪਹਿਲੋਂ ਜ਼ਿਲ੍ਹਾ ਬਣਿਆ ਮੁਕੇਰੀਆਂ ਸਾਈਡ ਦੇ ਨਿਕਲ ਕੇ ਪਠਾਨਕੋਟ ਤੋਂ, ਰੋਪੜ ਸਾਈਡ ਦੇ ਉਹ ਵੀ ਬਲੀ ਹੋ ਗਈ, ਤੇ ਇਧਰੋਂ ਹੁਣ ਸ਼ਹੀਦ ਭਗਤ ਸਿੰਘ ਨਗਰ ਮੈਂ ਕਿਹਾ ਉਹ ਵੀ ਬਲੀ ਹੋ ਗਈ। ਮਤਲਬ ਕਾਫੀ ਏਰੀਆ ਉਦੋਂ ਕੱਟ ਦਿੱਤਾ ਗਿਆ ਤੁਹਾਡਾ। ਕਿੱਥੇ ਬਲਾਚੌਰ ਵੀ ਹੁਸ਼ਿਆਰਪੁਰ 'ਚ ਹੁੰਦਾ ਸੀ, ਕਿੱਥੇ ਮੁਕੇਰੀਆਂ ਤੋਂ ਅੱਗੇ ਕਾਫੀ ਪਿੰਡ ਹੁੰਦੇ ਸੀ ਜਿਹੜੇ ਹੁਸ਼ਿਆਰਪੁਰ 'ਚ ਜਿਹੜੇ ਕੱਟੇ ਗਏ। ਇੱਦਾਂ ਰੋਪੜ ਇਟਸੈਲਫ ਹੁਸ਼ਿਆਰਪੁਰ ਦੀ ਜਿਹੜੀ ਐਮਪੀ ਕੰਸਟੀਚੁਐਂਸੀ ਸੀ ਉਹਦਾ ਹਿੱਸਾ ਹੁੰਦਾ ਸੀਗਾ। ਤੇ ਹੁਸ਼ਿਆਰਪੁਰ ਇੱਕ ਛੋਟਾ ਜਿਹਾ ਜ਼ਿਲ੍ਹਾ ਯਾਰ ਰਹਿ ਗਿਆ। ਜੇ ਤੁਸੀਂ ਉਸ ਜ਼ਿਲ੍ਹੇ 'ਚ ਵੀ ਇੱਕ ਹੁਸ਼ਿਆਰਪੁਰ ਅੱਛੀ ਗੱਲ ਹੈ, ਸ਼ਾਂਤ ਆ ਵਾਤਾਵਰਨ ਹੈ, ਪਰ ਉਹਨੂੰ ਸ਼ਾਂਤਮਈ ਰਹਿਣ ਦਿਓ। ਜਿੱਦਾਂ ਕਹਿੰਦੇ ਨਾ ਵੀ ਜੇ ਕੋਈ ਸ਼ਾਂਤੀਮਈ ਨੂੰ ਤੁਸੀਂ ਛੇੜੋਗੇ ਵਾਰ-ਵਾਰ, ਜਿੱਥੋਂ ਫਿਰ ਸ਼ਾਂਤੀਮਈ ਜਦੋਂ ਉੱਠ ਜਾਂਦਾ ਨਾ, ਫਿਰ ਸੰਘਰਸ਼ ਸੰਭਾਲ ਨਹੀਂ ਹੁੰਦਾ। ਮੈਂ ਚੇਤਾਵਨੀ ਵੀ ਪੰਜਾਬ ਸਰਕਾਰ ਦਾ welcome ਜਿੱਥੇ ਕਰ ਰਹੇ ਹਾਂ ਸ਼੍ਰੀ ਅਨੰਦਪੁਰ ਸਾਹਿਬ ਜ਼ਿਲ੍ਹਾ ਬਣਾਉਣ ਤੇ, ਉੱਥੇ ਚੇਤਾਵਨੀ ਵੀ ਹੈ ਸਾਡੇ ਵੱਲੋਂ ਵੀ ਹੁਣ ਤੋੜਿਆ ਜੇ ਤੁਸੀਂ ਤੋੜ ਕੇ ਦੇਖੋ, ਫਿਰ ਸੰਘਰਸ਼ ਦੇਖੋ ਕਿਹੜਾ ਰੂਪ ਲੈਂਦਾ ਇਹਦੇ ਵਿੱਚ।
ਸਰ, ਜਿਵੇਂ ਕਿ ਤੁਹਾਨੂੰ ਸਾਨੂੰ ਵੀ ਤੁਹਾਡੇ ਮੀਡੀਆ ਚੈਨਲਾਂ ਦੇ ਰਾਹੀਂ ਪਤਾ ਲੱਗਾ ਕਿ ਪੰਜਾਬ ਸਰਕਾਰ ਜਲਦ ਹੀ ਅਨੰਦਪੁਰ ਸਾਹਿਬ ਨੂੰ ਇੱਕ ਜ਼ਿਲ੍ਹਾ ਐਲਾਨਣ ਜਾ ਰਹੀ ਆ, ਜਿਹੜਾ ਕਿ ਸਾਡੇ ਲਈ ਬਹੁਤ ਮਾਣ ਦੀ ਗੱਲ ਹੈ ਕਿ ਇੱਕ ਗੁਰੂਆਂ ਦੀ ਨਗਰੀ ਆ, ਉਹਨੂੰ ਜ਼ਿਲ੍ਹਾ ਐਲਾਨਿਆ ਜਾ ਰਿਹਾ। ਪਰ ਜਿੱਥੇ ਉਹਦੀ ਸਾਨੂੰ ਖੁਸ਼ੀ ਆ, ਇਹ ਸਾਡੀ ਖੁਸ਼ੀ ਅੱਧੀ ਗਮ 'ਚ ਵੀ ਦੁਬਾਰਤੀ ਕਹਿ ਲਓ ਤਬਦੀਲ ਕਰਨ ਜਾ ਰਹੀ ਪੰਜਾਬ ਸਰਕਾਰ। ਜਦੋਂ ਵੀ ਕੋਈ ਨਵਾਂ ਜ਼ਿਲ੍ਹਾ ਦੁਆਬੇ ਦਾ ਬਣਦਾ ਆ ਤੇ ਹੁਸ਼ਿਆਰਪੁਰ ਦਾ ਕੱਟ ਕੋਈ ਨਾ ਕੋਈ ਅੰਗ ਜ਼ਰੂਰ ਕੱਟਿਆ ਜਾਂਦਾ ਆ। ਸੋ ਜੋ ਹੁਣ ਪਤਾ ਲੱਗਾ ਆ ਕਿ ਗੜਸ਼ੰਕਰ ਤੇ ਚੱਬੇਵਾਲ ਦਾ ਇੱਕ ਵੱਡਾ ਏਰੀਆ ਕੱਟ ਕੇ ਸ਼੍ਰੀ ਅਨੰਦਪੁਰ ਸਾਹਿਬ ਹਲਕੇ ਡਿਸਟ੍ਰਿਕਟ 'ਚ ਪਾਇਆ ਜਾਣ ਜਾ ਰਿਹਾ ਆ।
ਪ੍ਰਪੋਜ਼ਲ ਹੈ,
ਸੋ ਸਾਡੀ ਸਿਰਫ ਇੰਨੀ ਬੇਨਤੀ ਆ ਕਿ ਗੁਰੂ ਦੀ ਨਗਰੀ ਨੂੰ ਤੁਸੀਂ ਜ਼ਿਲ੍ਹਾ ਬਣਾਓ, ਅਸੀਂ ਉਹਦਾ ਪੂਰਨ ਸਮਰਥਨ ਕਰਦੇ ਹਾਂ, ਜੋ ਸਾਡੇ ਸਹਿਯੋਗ ਦੀ ਲੋੜ ਆ ਉਹ ਵੀ ਕਰਦੇ ਹਾਂ। ਪਰ ਸਾਡੇ ਸਰੀਰ ਦਾ ਇੱਕ ਬਹੁਤ ਮੇਨ ਅੰਗ ਆ ਗੜਸ਼ੰਕਰ ਚੱਬੇਵਾਲ ਹਲਕੇ ਦਾ ਜਿਹੜਾ ਉੱਪਰਲਾ ਏਰੀਆ, ਜੇਜੋਂ ਏਰੀਆ ਹੈਗਾ, ਹਿਸਟੋਰਿਕ ਹੈਗਾ, ਬਿਜ਼ਨਸ ਦੇ ਪੁਆਇੰਟ ਦੇ ਹਿਸਾਬ ਨਾਲ ਬਹੁਤ ਪੁਰਾਣੇ ਇੱਕ ਉਹਦੀ ਹਿਸਟਰੀ ਆ। ਇਹ ਸਾਡੇ ਅੰਗ ਨਾ ਕੱਟੇ ਜਾਣ। ਜੇ ਇਹ ਮੰਗਾਂ ਸਾਡੀਆਂ ਪੰਜਾਬ ਸਰਕਾਰ ਮੰਨ ਲਵੇ ਤਾਂ ਅਸੀਂ ਤਹਿ ਦਿਲ ਤੋਂ ਧੰਨਵਾਦ ਆ, ਪਰ ਜੇ ਪੰਜਾਬ ਸਰਕਾਰ ਫੇਰ ਵੀ ਆਪਣਾ ਤੁਗਲੀ ਫਰਮਾਨ ਸਾਡੇ ਤੇ ਇੰਪਲੀਮੈਂਟ ਕਰਨ ਦੀ ਕੋਸ਼ਿਸ਼ ਕਰੂਗੀ ਤਾਂ ਅੱਜ ਅਸੀਂ ਸੜਕਾਂ ਤੇ ਉਤਰਨਾ ਸ਼ੁਰੂ ਕੀਤਾ ਆ। ਜੇ ਕੱਲ ਸਾਨੂੰ ਲੋੜ ਪਊਗੀ ਕਿਤੇ ਭੁੱਖ ਹੜਤਾਲ ਤੇ ਬਹਿਣ ਦੀ, ਕਿਤੇ ਦਿੱਲੀ ਚੰਡੀਗੜ੍ਹ ਤੱਕ ਵੀ ਜਾਣ ਦੀ, ਤਾਂ ਸਾਡਾ ਭਾਈਚਾਰਾ, ਸਾਡੇ ਹੁਸ਼ਿਆਰਪੁਰ ਵਾਸੀ, ਸਾਡੀਆਂ ਸਮੂਹ ਜਥੇਬੰਦੀਆਂ ਕਦੇ ਪਿੱਛੇ ਨਹੀਂ ਹਟਣਗੀਆਂ।
ਕਿਉਂਕਿ ਅਸੀਂ ਇਹ ਆਪਣਾ ਅੰਗ ਹੁਣ ਹੋਰ ਨਹੀਂ ਕੱਟਣ ਦੇਣੇ। ਪਹਿਲਾਂ ਹਿਮਾਚਲ ਨੇ ਵੀ ਸਾਡਾ ਏਰੀਆ ਲੈ ਲਿਆ, ਪਠਾਨਕੋਟ ਨੇ ਲੈ ਲਿਆ, ਰੋਪੜ ਨੇ ਵੀ ਲੈ ਲਿਆ, ਨਵੇਂ ਸ਼ਹਿਰ ਨੇ ਲੈ ਲਿਆ। ਸੋ ਇਹ ਆਪਾਂ ਬਹੁਤ ਸਾਡਾ ਜ਼ਿਲ੍ਹਾ ਜਿੱਥੇ ਇੱਕ ਬਹੁਤ ਵੱਡਾ ਸੀ, ਅੱਜ ਇੱਕ ਬਹੁਤ ਛੋਟੀ ਜਿਹੀ ਸਥਿਤੀ 'ਚ ਰਹਿ ਗਿਆ। ਮੈਂ ਇੱਥੇ ਇੱਕ ਗੱਲ ਹੋਰ ਕਹਿਣਾ ਚਾਹੂੰਗਾ, ਹਿੰਦੁਸਤਾਨ ਦਾ ਵਿਭਾਜਨ ਤਾਂ ਇੱਕ ਵਾਰ ਹੋਇਆ ਸੀ 1947 'ਚ, ਸਾਡੇ ਹੁਸ਼ਿਆਰਪੁਰ ਦਾ ਵਿਭਾਜਨ ਤਾਂ ਹਰ ਸਾਲ ਹੀ ਮੈਨੂੰ ਲੱਗਦਾ ਇਹਨਾਂ ਦਾ ਕੋਈ ਨਾ ਕੋਈ ਪ੍ਰਪੋਜ਼ਲ ਆ ਜਾਂਦੀ ਆ। ਜਿੱਥੇ ਤੁਹਾਡੇ ਪਿੱਛੇ ਜੇ ਮੀਡੀਆ ਚੈਨਲ ਸਾਨੂੰ ਇਹ ਪਤਾ ਲੱਗਾ ਸੀ ਇਹ ਤਾਂ ਪੰਜਾਬ ਦੇ ਵੀ ਟੋਟੇ ਕਰਨ ਨੂੰ ਫਿਰਦੀਆਂ ਸਰਕਾਰਾਂ। ਸੋ ਸਰਕਾਰਾਂ ਅੱਗੇ ਬੇਨਤੀ ਇਹ ਹੈ, ਸਾਡੇ ਜ਼ਿਲ੍ਹੇ ਬਹੁਤ ਪੀਸਫੁਲ ਚੱਲ ਰਹੇ ਆ, ਸਾਰੇ ਆਪਣੀ ਆਇਡੈਂਟੀਟੀ ਨੂੰ ਬਹੁਤ ਪਿਆਰ ਕਰ ਰਹੇ ਆ। ਸਾਡੇ ਪੰਜਾਬ ਨਾਲ, ਸਾਡੇ ਜ਼ਿਲ੍ਹਿਆਂ ਨਾਲ ਪੰਗਾ ਨਾ ਲਿਆ ਜਾਵੇ। ਜੇ ਪੰਜਾਬ ਦਾ ਯੂਥ, ਪੰਜਾਬ ਦੇ ਵਾਸੀ ਇੱਕ ਵਾਰ ਜਾਗ ਗਏ, ਫਿਰ ਸਰਕਾਰਾਂ ਨੂੰ ਆਪਣੇ ਵੋਟਾਂ ਲਈ ਕੀ ਆਪਣੀਆਂ ਸਰਕਾਰਾਂ ਦੇ ਹੱਥ ਧੋਣੇ ਪੈ ਜਾਣੇ ਆ ਤੇ ਬਾਅਦ ਚੋਂ ਕਿਸੇ ਨੇ ਇਹਨਾਂ ਨੂੰ ਪਿੰਡਾਂ 'ਚ, ਸ਼ਹਿਰਾਂ 'ਚ ਵੀ ਨਹੀਂ ਵੜਨ ਦੇਣਾ।
ਹਾਂਜੀ, ਮੇਰਾ ਨਾਮ ਐਡਵੋਕੇਟ ਵਿੰਸੀ ਮਲਿਕ ਹੈ। ਮੈਂ ਹੁਸ਼ਿਆਰਪੁਰ ਵਿਖੇ ਕੰਮ ਕਰਦੀ ਹਾਂ। ਮੇਰੀ ਇੱਕ ਰਿਕੁਐਸਟ ਹੈ ਸਰਕਾਰ ਨੂੰ ਲੈ ਕੇ, ਜਦ ਵੀ ਅਸੀਂ ਆਪਣੇ ਹੁਸ਼ਿਆਰਪੁਰ ਬਾਰੇ ਗੱਲ ਕਰਦੇ ਹਾਂ ਤਾਂ ਅਸੀਂ ਇਸ ਨੂੰ ਐਜ਼ ਅ ਮਿੰਨੀ ਕਾਸ਼ੀ ਕਹਿ ਕੇ ਸੰਬੋਧਿਤ ਕਰਦੇ ਹਾਂ, ਜਿਹਦੇ ਵਿੱਚ ਅਸੀਂ ਇਹਨੂੰ ਕਹਿੰਦੇ ਹਾਂ ਲੈਂਡ ਆਫ ਸੰਤਸ। ਤਾਂ ਇਸ ਚੀਜ਼ ਨੂੰ ਕੱਟ ਵੱਧ ਨਾ ਕਰੋ, ਸਾਨੂੰ ਇਹ ਨਾ ਪਤਾ ਚੱਲੇ ਕਿ ਸਾਡੀ ਮਿੰਨੀ ਕਾਸ਼ੀ ਕਿੱਥੇ ਚਲੀ ਗਈ। ਇਹਦੀ ਇੱਕ ਆਪਣੀ ਪਵਿੱਤਰਤਾ ਹੈ, ਇਹਦੀ ਇੱਕ ਆਪਣਾ ਇੱਕ ਸਟੇਟਸ ਹੈ, ਹਨਾ। ਤਾਂ ਪਬਲਿਕ ਇੰਟਰਸਟ ਦੇ ਵਿੱਚ ਮੇਰੀ ਆਹੀ ਗੁਜ਼ਾਰਿਸ਼ ਹੈ ਸਰਕਾਰ ਨੂੰ ਕਿ ਇਹਨੂੰ ਕੱਟ ਵੱਧ ਨਾ ਕਰਕੇ ਇਹਨੂੰ ਐਜ਼ it is ਹੀ ਰਹਿਣ ਦਿਓ, ਤਾਂ ਕਿ ਇਹਦੀ ਖੂਬਸੂਰਤੀ ਖਤਮ ਨਾ ਹੋਵੇ, ਕਿਉਂਕਿ ਉਰੇ ਨੇਚਰ ਖਿਲਦੀ ਹੈ। ਤੁਸੀਂ ਨੇਚਰ ਨੂੰ ਵੰਡ ਨਾ ਕਰੋ। Thank you.
ਅੱਜ ਬਹੁਤ ਹੀ ਮਾਣ ਵਾਲੀ ਗੱਲ ਹੈ ਤੇ ਮਾੜੀ ਗੱਲ ਵੀ ਹੈ। ਮਾਣ ਵਾਲੀ ਗੱਲ ਇਹ ਹੈ ਕਿ ਮੈਂ ਬਹੁਤ ਹੀ ਪੜ੍ਹੀ ਲਿਖੀ ਜਮਾਤ, ਜਿਹੜੀ ਕਿ ਸਾਨੂੰ ਇਨਸਾਫ ਦਾ ਰਸਤਾ ਦਿਖਾਉਂਦੀ ਹੈ, ਉਹਨਾਂ ਦੇ ਵਿਚਕਾਰ ਖੜਾ। ਮਾੜੀ ਗੱਲ ਇਹ ਹੈ ਕਿ ਕਿੰਨੀ ਵਾਰ ਹੁਸ਼ਿਆਰਪੁਰ ਦੇ ਟੋਟੇ ਕੀਤੇ ਗਏ, ਉਹਦੇ ਲਈ ਅੱਜ ਵਕੀਲ ਭਰਾਵਾਂ ਨੇ ਜਿਹੜਾ ਸੰਘਰਸ਼ ਕੀਤਾ, ਉਹਦੇ ਵਿੱਚ ਮੈਨੂੰ ਮੌਕਾ ਮਿਲਿਆ। ਇਹ 1846 ਦੇ ਵਿੱਚ ਅੰਗਰੇਜ਼ਾਂ ਨੇ ਹੁਸ਼ਿਆਰਪੁਰ ਜ਼ਿਲ੍ਹਾ ਬਣਾਇਆ ਸੀ। ਇਹ ਪੀਰਾਂ ਫਕੀਰਾਂ ਦੀ ਧਰਤੀ ਆ ਹੁਸ਼ਿਆਰਪੁਰ ਜ਼ਿਲ੍ਹਾ। ਜਦੋਂ ਹਿਮਾਚਲ ਪ੍ਰਦੇਸ਼ ਬਣਿਆ ਤਾਂ ਇਸ ਦੇ ਟੁਕੜੇ ਕਰ ਦਿੱਤੇ ਗਏ, ਬਹੁਤ ਛੋਟਾ ਕਰ ਦਿੱਤਾ ਹੁਸ਼ਿਆਰਪੁਰ ਨੂੰ। ਉਸ ਤੋਂ ਬਾਅਦ ਸ਼ਹੀਦ ਭਗਤ ਸਿੰਘ ਜ਼ਿਲ੍ਹੇ ਦਾ ਨਿਰਮਾਣ ਹੋਇਆ, ਉਹਦੇ ਵਿੱਚ ਵੀ ਹੁਸ਼ਿਆਰਪੁਰ ਦੇ ਟੁਕੜੇ ਕਰ ਦਿੱਤੇ ਗਏ, ਹੁਸ਼ਿਆਰਪੁਰ ਨੂੰ ਬਹੁਤ ਛੋਟਾ ਕਰ ਦਿੱਤਾ ਗਿਆ। ਅੱਜ ਕੋਈ ਜ਼ਿਲ੍ਹਾ ਬਣਾਉਣਾ ਹੈ, ਅੱਜ ਅਨੰਦਪੁਰ ਸਾਹਿਬ ਦੀ ਗੱਲ ਚੱਲਦੀ ਹੈ ਜ਼ਿਲ੍ਹਾ ਬਣਾਉਣ ਦੀ, ਉਹ ਜ਼ਿਲ੍ਹਾ ਬਣਾਉਣ, ਸਾਨੂੰ ਉਹਦੇ 'ਚ ਕੋਈ ਇਤਰਾਜ਼ ਨਹੀਂ। ਜਿੱਥੇ ਤੱਕ ਮੈਂ ਆਪਣੀ ਭਾਵਨਾ ਦੀ ਗੱਲ ਕਰਦਾ, ਸ਼੍ਰੀ ਅਨੰਦਪੁਰ ਸਾਹਿਬ ਬਹੁਤ ਹੀ ਇਤਿਹਾਸਕ ਧਰਤੀ ਹੈ। ਸ਼੍ਰੀ ਕੇਸਗੜ੍ਹ ਸਾਹਿਬ ਉੱਥੇ ਗੁਰਦੁਆਰਾ ਸਾਹਿਬ ਹੈ, ਜਿੱਥੇ ਪੂਰਾ ਵਰਲਡ ਮੱਥਾ ਟੇਕਦਾ ਹੈ। ਅਸੀਂ ਵੀ ਨਮਨ ਕਰਦੇ ਹਾਂ, ਪਰ ਮੈਂ ਸਰਕਾਰ ਦੇ ਅੰਦਰ ਬਹੁਤ ਸਿਆਣੇ ਲੋਕ ਬੈਠੇ ਨੇ, ਮੈਂ ਤਾਂ ਇਹੀ ਪ੍ਰਪੋਜ਼ਲ ਦੇਣਾ ਚਾਹੁੰਦਾ ਕਿ ਉਹ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਣ, ਪਰ ਹੁਸ਼ਿਆਰਪੁਰ ਨੂੰ ਕੱਟਣ ਨਾ, ਹੁਸ਼ਿਆਰਪੁਰ ਨੂੰ ਛੋਟਾ ਨਾ ਕਰਨ। ਇੱਕ ਪ੍ਰਪੋਜ਼ਲ ਹੈ ਮੇਰੇ ਮਨ ਦੇ ਅੰਦਰ ਕਿ ਅਗਰ ਉਹ ਰੋਪੜ ਨੂੰ ਅਨੰਦਪੁਰ ਸਾਹਿਬ ਦੇ ਨਾਲ ਜੋੜ ਕੇ ਤਾਂ ਅਨੰਦਪੁਰ ਸਾਹਿਬ ਨਾਮ ਦੇ ਦੇਣ ਤਾਂ ਹੁਸ਼ਿਆਰਪੁਰ ਬਚ ਜਾਏਗਾ। ਹੁਸ਼ਿਆਰਪੁਰ ਦਾ ਕੋਈ ਪਿੰਡ ਉਹਦੇ 'ਚ ਨਹੀਂ ਜਾਏਗਾ। ਜਿਸ ਤਰ੍ਹਾਂ ਹੁਸ਼ਿਆਰਪੁਰ ਜ਼ਿਲ੍ਹਾ ਚੱਲ ਰਿਹਾ, ਉੱਦਾਂ ਹੀ ਚੱਲਦਾ ਰਹੇਗਾ ਤੇ ਅਨੰਦਪੁਰ ਸਾਹਿਬ ਵੀ ਜਿਹੜਾ ਜ਼ਿਲ੍ਹਾ ਬਣ ਜਾਏਗਾ। ਰੋਪੜ ਨੂੰ ਇਕੱਠਾ ਕਰਕੇ ਅਨੰਦਪੁਰ ਸਾਹਿਬ ਜ਼ਿਲ੍ਹੇ ਦਾ ਨਾਮ ਦਿੱਤਾ ਜਾ ਸਕਦਾ, ਜਿਹੜਾ ਕਿ ਅੱਗੇ ਇੰਨੀ ਵਾਰ ਟੋਟੇ ਹੋਇਆ ਹੁਸ਼ਿਆਰਪੁਰ, ਉਸ ਤੋਂ ਬਚ ਜਾਏਗਾ। ਅਸੀਂ ਸਵਾਗਤ ਕਰਦੇ ਹਾਂ ਅਗਰ ਅਨੰਦਪੁਰ ਸਾਹਿਬ ਜ਼ਿਲ੍ਹਾ ਬਣਦਾ, ਲੇਕਿਨ ਹੁਸ਼ਿਆਰਪੁਰ ਦੇ ਟੁਕੜੇ ਕਿਸੇ ਕੀਮਤ 'ਤੇ ਬਰਦਾਸ਼ਤ ਨਹੀਂ ਕੀਤੇ ਜਾਣਗੇ ਕਿ ਇਹਨਾਂ ਨੂੰ ਛੋਟਾ ਕਰਕੇ ਕੋਈ ਬਣਾਇਆ ਜਾਵੇ। ਮੈਂ ਜਿਹੜੀ ਪ੍ਰਪੋਜ਼ਲ ਦਿੱਤੀ ਹੈ, ਉੱਥੇ ਸਰਕਾਰਾਂ ਦੇ ਅੰਦਰ ਤਾਂ ਬਹੁਤ ਸਿਆਣੇ ਲੋਕ ਹੁੰਦੇ ਨੇ, ਉਹ ਹੋਰ ਵੀ ਕੋਈ ਪ੍ਰਪੋਜ਼ਲ ਉਹਨਾਂ ਤੋਂ ਮੇਰੇ ਤੋਂ ਅੱਛੀ ਵੀ ਆ ਸਕਦੀ ਹੈ, ਪਰ ਅਗਰ ਉਹ ਰੋਪੜ ਨੂੰ ਅਨੰਦਪੁਰ ਸਾਹਿਬ ਦੇ ਨਾਲ ਜੋੜ ਕੇ ਤਾਂ ਅਨੰਦਪੁਰ ਸਾਹਿਬ ਜ਼ਿਲ੍ਹੇ ਦਾ ਨਾਮ ਦੇ ਦੇਣ ਤਾਂ ਮੈਂ ਸਮਝਦਾ ਇਸ ਤੋਂ ਵੱਡੀ ਕੋਈ ਵਧੀਆ ਗੱਲ ਨਹੀਂ ਹੋਊਗੀ। ਔਰ ਸਾਡੇ ਸਾਰੇ ਵਕੀਲ ਭਾਈਚਾਰੇ ਨੂੰ ਸਾਡਾ ਜਿਹੜਾ ਵਪਾਰ ਹੈ ਉਹ ਹੁਸ਼ਿਆਰਪੁਰ ਦਾ ਇਹ ਕਾਇਮ ਰਹੇਗਾ, ਮੈਨੂੰ ਇਹ ਉਮੀਦ ਹੈ। ਅੱਜ ਵਕੀਲ ਭਰਾ ਜਦੋਂ ਪੜ੍ਹੇ ਲਿਖੇ ਲੋਕ ਸੜਕਾਂ ਤੇ ਉਤਰਦੇ ਨੇ, ਇਹ ਸਮਝ ਸੋਚ ਕੇ ਉਤਰਦੇ ਨੇ, ਇਹ ਸਾਨੂੰ ਰਸਤਾ ਦਿਖਾਉਂਦੇ ਨੇ। ਔਰ ਮੈਂ ਇਹਨਾਂ ਦੀ ਜਿਹੜੀ ਅੱਜ ਐਜੀਟੇਸ਼ਨ ਹੈ ਉਹਦਾ ਸਮਰਥਨ ਕਰਦਾ, ਉਹਦੇ ਲਈ ਆਪਣੀ ਕਾਂਗਰਸ ਪਾਰਟੀ ਵੱਲੋਂ ਆਪਣੇ ਵਿਚਾਰ ਦਿੱਤੇ ਨੇ। ਤੇ ਮੇਰਾ ਇਹੀ ਹੈ ਕਿ ਹੁਸ਼ਿਆਰਪੁਰ ਨੂੰ ਬਿਲਕੁਲ ਕਿਸੇ ਵੀ ਕੀਮਤ ਤੇ ਛੋਟਾ ਕਰਨਾ ਜਿਹੜਾ ਇਹ ਜਿਹੜੇ ਟੁਕੜੇ ਕਰਨੇ ਹੁਸ਼ਿਆਰਪੁਰ ਦੇ, ਇਹ ਨਹੀਂ ਚਾਹੀਦੇ। ਅਨੰਦਪੁਰ ਸਾਹਿਬ ਨੂੰ ਅਗਰ ਜ਼ਿਲ੍ਹਾ ਬਣਾਉਣਾ ਹੈ, ਮੈਂ ਇੱਕ ਵਾਰ ਫਿਰ ਰਿਕੁਐਸਟ ਕਰਦਾ, ਰੋਪੜ ਨੂੰ ਨਾਲ ਜੋੜ ਕੇ ਅਨੰਦਪੁਰ ਸਾਹਿਬ ਦਾ ਨਾਮ ਦੇ ਦਿੱਤਾ ਜਾਵੇ। ਸਾਡੇ ਹੁਸ਼ਿਆਰਪੁਰ ਨੂੰ ਨਾ ਛੇੜਿਆ ਜਾਵੇ, ਨਾ ਕੋਈ ਚੱਬੇਵਾਲ ਏਰੀਆ, ਨਾ ਗੜ੍ਹਸ਼ੰਕਰ, ਜਿਸ ਤਰ੍ਹਾਂ ਵੀ ਹੈ ਇਹ ਉਸੇ ਤਰ੍ਹਾਂ ਰਹਿਣ ਦਿੱਤਾ ਜਾਵੇ। ਮੇਰੀ ਸਰਕਾਰ ਨੂੰ ਇਹੀ ਬੇਨਤੀ ਹੈ।